ਸ਼ਹੀਦ ਭਗਤ ਸਿੰਘ ਗਰਲ ਕਾਲਜ ਹੈ, ਉਸ ਦੇ ਚੇਅਰਮੈਨ ਨੇ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਗੁਰਪ੍ਰਤਾਪ ਜੀ ਦੇ ਲਈ। ਪ੍ਰਭੂ ਸ਼੍ਰੀ ਰਾਮ ਦੇ ਨਾਮ ਦੇ ਦੀਪਕ जलाकर आज की इस पावन पवित्र रात्रि की शुरुआत करते हुए गुरप्रताप सिंह जी पटियाला, मुकेश राणा जी चरौड़ों से, उमिंदर रोमा जी और उनकी पूरी टीम, हमारे प्रधान गोपी राणा जी
ਕੀ ਲੱਗਿਆ?
आए हुए।
ਗੋਪੀ ਜੀ, ਮਾੜਾ ਜਿਹਾ ਇੱਧਰ ਨੂੰ।
ਸੋ ਇੱਕ ਵਾਰ
ਯਾਰਾਂ ਬੇਲੀਆਂ ਦੇ ਨਾਲ ਸਾਡੀ ਮਸਤ ਮਲੰਗਾਂ ਵਾਲੀ, ਹਉ ਫੱਕਰਾਂ ਦੀ ਚਾਲ। ਗੱਲਾਂ ਹਰ ਮੋੜੀ ਉੱਤੇ, ਗੱਲਾਂ ਹਰ ਮੋੜੀ ਉੱਤੇ ਅਸੀਂ ਸੱਚੀਆਂ ਸੁਣਾਈਆਂ। ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਲੋਕੀ ਰਾਤੀ ਮਾਰੀਏ ਤਾਂ ਉਸੇ ਵੇਲੇ ਆਉਂਦੇ, ਬਾਜੀ ਅੱਧੀ ਰਾਤੀ ਮਾਰੀਏ ਤਾਂ ਉਸੇ ਵੇਲੇ ਆਉਂਦੇ। ਧੰਨ ਜਿਗਰਾ ਯਾਰਾਂ ਦਾ, ਉਹ ਅਹਿਸਾਨ ਨਾ ਜਤਾਉਂਦੇ। ਧੰਨ ਜਿਗਰਾ ਯਾਰਾਂ ਦਾ, ਉਹ ਅਹਿਸਾਨ ਨਾ ਜਤਾਉਂਦੇ। ਕੱਲੇ ਬੰਦੇ ਦੀਆਂ ਹੁੰਦੀਆਂ ਨੇ ਕਦੇ ਨਾ ਚੜ੍ਹਾਈਆਂ। ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ। ਲੋਕੀ ਨੋਟ ਨੇ ਕਮਾਉਂਦੇ, ਅਸੀਂ ਯਾਰੀਆਂ ਕਮਾਈਆਂ।
शायद तुमने अभी नहीं जाना कि मैं कौन हूँ।
जानता हूँ, तू रावण की बहन है, बदकार है, बेहया है।
बस बस, अपनी जुबान को लगाम दो।
जाती हो या अभी बताऊं मौत का नेक? बिल्कुल हो चुकी।
बताओ, तुम मुझसे क्यों खफा हो?
जल्दी से जल्दी यहाँ से दफा हो।
आने लगा।
लक्ष्मण, इसकी रग रग में शरारत भरी हुई है। जब तक ये सजा ना पाएगी, यहां से नहीं जाएगी।
ओ बेहया, तू हमें ताकत का डर दिखाती है और रावण की बहन होने का नाज करती है। आ इधर, तुझे अभी सबक सिखाता हूँ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਸੰਗਤ ਚ ਹਲੇ ਉਤਸ਼ਾਹ ਘੱਟ ਲੱਗਦਾ ਹੈ। ਇੱਕ ਵਾਰ ਫੇਰ ਸਾਰੀ ਸੰਗਤ ਆਪਾਂ ਹੱਥ ਖੜੇ ਕਰਕੇ ਆਪਣੇ ਪ੍ਰਭੂ ਰਾਮ ਨੂੰ ਉਹਨਾਂ ਦਾ ਜੈਕਾਰਾ ਲਾਉਣਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਆ ਬਣੀ। ਬਹੁਤ ਧੰਨਵਾਦੀ ਹਾਂ ਸਾਰੀ ਆਰਗੇਨਾਈਜ਼ਿੰਗ ਕਮੇਟੀ ਦਾ, ਪ੍ਰਧਾਨ ਜੀ ਦਾ, ਜਿਹੜਾ ਹਰ ਸਾਲ ਇੱਥੇ ਆਉਣ ਦਾ ਮੌਕਾ ਦਿੰਦੇ ਹੋ ਤੇ ਇਸੇ ਬਹਾਨੇ ਸੰਗਤ ਦੇ ਰੂਬਰੂ ਹੋਣ ਦਾ ਵੀ ਮੌਕਾ ਮਿਲਦਾ ਹੈ। ਸ਼ਰਾਧਾਂ ਦੇ ਦਿਨ ਖਤਮ ਹੋਣ ਤੋਂ ਬਾਅਦ ਆਪਾਂ ਸਾਰੇ ਹੀ ਨਵਰਾਤਰਿਆਂ ਦਾ ਬੜੀ ਉਤਸ਼ਾਹ ਦੇ ਨਾਲ ਆਪਾਂ ਉਡੀਕ ਕਰਦੇ ਹਾਂ। ਜਿੰਨੇ ਵੀ ਆਪਣੇ ਸ਼ੁਭ ਕਾਰਜ ਹੋਣ, ਚਾਹੇ ਕੋਈ ਪ੍ਰਾਪਰਟੀ ਲੈਣ ਦਾ ਹੋਵੇ, ਕੋਈ ਵੀ ਘਰ 'ਚ ਗੱਡੀ ਲੈਣੀ, ਕੋਈ ਚੀਜ਼ ਲੈਣੀ, ਆਪਾਂ ਇਹੀ ਦਿਨਾਂ ਦੇ ਵਿੱਚ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਚੰਗੇ ਦਿਨਾਂ ਦੇ ਵਿੱਚ ਚੰਗਾ ਕੰਮ ਕਰੀਏ। ਰਾਮਲੀਲਾ ਆਪਦੇ ਆਪ ਦੇ ਵਿੱਚ ਸਾਡੇ ਬੱਚਿਆਂ ਲਈ, ਸਾਡੇ ਨੌਜਵਾਨ ਪੀੜ੍ਹੀ ਲਈ ਇੱਕ ਬਹੁਤ ਜ਼ਰੂਰੀ ਸੰਦੇਸ਼ ਹੈ, ਜੋ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਸਿਰਫ ਆਪਦੇ ਧਰਮ ਦੇ ਰਾਹੀਂ ਨਹੀਂ ਜੋੜਦੀ, ਬਲਕਿ ਇੱਕ ਸੰਦੇਸ਼ ਵੀ ਦਿੰਦੀ ਹੈ ਕਿ ਬੁਰਾਈ ਦਾ ਹਮੇਸ਼ਾ ਅੰਤ ਹੋਇਆ ਤੇ ਅੰਤ ਹਮੇਸ਼ਾ ਹੁੰਦਾ ਰਹੇਗਾ। ਸੱਚ ਨੇ, ਚੰਗਿਆਈ ਨੇ ਬੇਸ਼ੱਕ ਔਖਾ ਜਿੱਤੇ, ਪਰ ਜਿੱਤ ਦਾ ਅੰਤ 'ਚ ਸੱਚ ਹੀ ਹੈ। ਤੇ ਇੱਥੇ ਸਿਰਫ ਆਪਾਂ ਕਲਾਕਾਰਾਂ ਦਾ ਪਰਫਾਰਮੈਂਸ ਦੇਖਣ ਦੇ ਨਾਲ ਨਾਲ ਇਸ ਰਾਮਲੀਲਾ ਦਾ ਮੈਸੇਜ, ਸੰਦੇਸ਼, ਜੇ ਉਹਨੂੰ ਸਮਝਣ ਦੀ ਕੋਸ਼ਿਸ਼ ਵੀ ਕਰੀਏ ਤਾਂ ਉਹ ਵੀ ਸਾਡੇ ਲਈ ਇੱਕ ਬਹੁਤ ਚੰਗਾ ਦਿਸ਼ਾ ਨਿਰਦੇਸ਼ ਹੋਊਗਾ। ਮੈਂ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਕਿਉਂਕਿ ਅਗਲੇ ਦਿਨਾਂ ਦੇ ਵਿੱਚ ਸ਼ਾਇਦ ਦੁਬਾਰਾ ਹਾਜ਼ਰੀ ਲਵਾਉਣ ਦਾ ਮੌਕਾ ਨਾ ਮਿਲ ਸਕੇ। ਅੱਜ ਹੀ ਤੁਹਾਨੂੰ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਲੱਖ ਲੱਖ ਵਧਾਈ ਦਿੰਦਾ ਤੇ ਆਪਾਂ ਸਾਰੇ ਹੁਣ ਬਹੁਤਾ ਸਮਾਂ ਤੁਹਾਡਾ ਨਹੀਂ ਲੈਣਾ, ਕਿਉਂਕਿ ਮੈਨੂੰ ਪਤਾ ਹੈ ਵੀ ਅੰਦਰੋਂ ਉਤਸ਼ਾਹ ਹੁੰਦਾ ਝਲਕੀਆਂ ਦੇਖਣ ਦੇ ਲਈ। ਮੈਂ ਇੱਕ ਵਾਰ ਫੇਰ ਸਾਰੀ ਟੀਮ ਦਾ, ਪੱਤਰਕਾਰ ਸਾਹਿਬਾਨ ਦਾ, ਜਿਹੜੇ ਕਿ ਸਾਡੀ ਸੰਗਤ ਨੂੰ ਘਰੇ ਬੈਠਿਆਂ ਨੂੰ ਵੀ ਰਾਮਲੀਲਾ ਦਾ ਆਨੰਦ ਮਾਣਨ ਦਾ ਮੌਕਾ ਦਿੰਦੇ ਆ ਲੋਕਾਂ ਨੂੰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਸਾਰੀ ਕਮੇਟੀ ਦਾ, ਪ੍ਰਧਾਨ ਜੀ ਦਾ ਬਹੁਤ ਰਿਣੀ ਹੈ। ਜੈ ਸ਼੍ਰੀ ਰਾਮ।